ਸਰਕਾਰੀ ਹਸਪਤਾਲ ਦੇ ਵਿੱਚੋਂ ਬੱਚੇ ਚੋਰੀ ਕਰਨ ਵਾਲੀ ਇੱਕ ਔਰਤ ਨੂੰ ਕਾਬੂ ਕੀਤਾ ਗਿਆ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸੇ ਕਿ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਸਰਕਾਰੀ ਹਸਪਤਾਲ ਦੇ ਵਿੱਚੋਂ ਬੱਚਿਆਂ ਨੂੰ ਚੋਰੀ ਕਰਕੇ ਲੈ ਜਾਂਦੀ ਸੀ। ਤਾਂ ਸੰਗਰੂਰ ਦੇ ਸਿਵਲ ਹਸਪਤਾਲ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਲੇਡੀਜ਼ ਵਾਰਡ ਦੇ ਵਿੱਚੋਂ ਇੱਕ ਔਰਤ ਬੱਚਿਆਂ ਦੀ ਚੋਰੀ ਕਰਦੀ ਸੀ। ਹਸਪਤਾਲ ਦੀ staff member ਬਣ ਕੇ ਇਹ ਕਾਰਨਾਮਿਆਂ ਨੂੰ ਅੰਜਾਮ ਦਿੰਦੀ ਸੀ। ਇਸ ਮਗਰੋਂ ਸ਼ੱਕ ਹੋਣ ਤੇ ਲੋਕਾਂ ਨੇ ਇਸ ਦੀ ਸ਼ਿਕਾਇਤ ਹਸਪਤਾਲ ਪ੍ਰਸ਼ਾਸਨ ਨੂੰ ਕੀਤੀ, ਜਿਸ ਤੋਂ ਬਾਅਦ ਹੁਣ ਇਸ ਨੂੰ ਕਾਬੂ ਕਰ ਲਿਆ ਗਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਹੁਣ ਪੁਲਿਸ ਦੇ ਵੱਲੋਂ ਪਰਚਾ ਦਰਜ ਕਰ ਲਿਆ ਗਿਆ ਅਤੇ ਬਣਦੀ ਕਾਰਵਾਈ ਕੀਤੇ ਜਾਣ ਦਾ ਵੀ ਭਰੋਸਾ ਦਿੱਤਾ ਗਿਆ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਬਾਅਦ ਫਿਰ ਅੱਜ ਇੱਥੇ ਕਿਵੇਂ ਵਾਕਿਆ ਹੋਇਆ ਬੱਚਿਆਂ ਨੂੰ ਚੱਕਣ ਦਾ?
ਮੈਂ sir doctor Vinod Kumar, senior medical ਅਫਸਰ। ਮੇਰੀ ਜੁਆਇਨਿੰਗ ਇੱਥੇ ਟ੍ਰਾਂਸਫਰ ਹੋਈ ਸੀ ਭਵਾਨੀਗੜ੍ਹ ਤੋਂ, ਮੈਂ 20 ਤਰੀਕ ਨੂੰ ਜੁਆਇਨ ਕੀਤਾ। ਅੱਜ 2:30 ਵਜੇ ਦੀ ਗੱਲ ਹੈ, ਇੱਥੇ ਕੋਈ ਅਨਨੋਨ ਲੇਡੀ ਲੋਕਾਂ ਦੇ ਬੱਚਿਆਂ ਨੂੰ ਚੱਕ ਰਹੀ ਸੀ, ਕਿਸੇ ਦੇ ਪੈਸਿਆਂ ਨੂੰ ਦੇਖ ਰਹੀ ਸੀ, ਕਿਸੇ ਦੇ ਪਰਸ ਨੂੰ ਹੱਥ ਪਾ ਰਹੀ ਸੀ। ਉਹ ਕਹਿੰਦੀ ਮੈਂ ਇੱਥੇ ਹੀ EMPLOYEE ਹਾਂ, ਇੱਥੇ ਐਮਰਜੈਂਸੀ ਦੀ। ਝੂਠ ਬੋਲ ਰਹੀ ਸੀ। ਸਾਡੇ ਸਟਾਫ ਨੇ, ਡਾਕਟਰ ਸਾਹਿਬ ਨੇ, ਡਾਕਟਰ ਰੇਖੀ ਦੀ ਡਿਊਟੀ ਚੱਲ ਰਹੀ ਸੀ, ਉਹਨਾਂ ਨੇ ਗੌਰ ਕੀਤੀ, ਲੋਕਾਂ ਨੇ ਧਿਆਨ ਲਾਇਆ, ਮੁਸਤੈਦੀ ਦਿਖਾਈ, ਉਹਨੂੰ ਫੜ ਲਿਆ।
ਐਕਚੁਅਲੀ ਅੱਜ ਮੈਂ ਔਨ ਕਾਲ ਸੀਗੀ, ਮੈਨੂੰ ਸਟਾਫ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਇੱਕ ਕੋਈ ਅਨਨੋਨ ਮਹਿਲਾ ਹੈ, ਅਗਿਆਤ, ਜਿਹਨੂੰ ਕੋਈ ਵੀ ਨਹੀਂ ਜਾਣਦਾ ਸੀਗਾ, ਆਪਣੇ ਆਪ ਨੂੰ ਕਹਿਣ ਲੱਗੀ ਕਿ ਮੈਂ ਐਮਰਜੈਂਸੀ ਦੀ ਵਰਕਰ ਹਾਂ ਤੇ ਮੈਂ ਐਮਰਜੈਂਸੀ ਵਾਰਡ 'ਚ ਲੱਗੀ ਹੋਈ ਹਾਂ। ਪਰ ਸਾਡੇ ਸਟਾਫ ਨੇ ਉਹਨੂੰ ਪਹਿਚਾਣ ਲਿਆ ਕਿ ਇਹ ਸਰਕਾਰੀ ਮੁਲਾਜ਼ਮ ਨਹੀਂ ਹੈ, ਇਹ ਐਮਰਜੈਂਸੀ 'ਚ ਕੰਮ ਨਹੀਂ ਕਰਦੀ ਹੈ, ਇਹ ਤੇ ਕੋਈ ਅਗਿਆਤ ਮਹਿਲਾ ਹੈ। ਉਹ ਬੈੱਡ ਟੂ ਬੈੱਡ ਜਾ ਰਹੀ ਸੀਗੀ ਤੇ ਲੋਕੀ ਸਾਨੂੰ ਫੜ ਕੇ ਲੋਕੀ ਲੈ ਕੇ ਆਏ ਸਾਡੇ ਕੋਲੇ ਕਿ ਇਹ ਬੈੱਡ ਟੂ ਬੈੱਡ ਜਾ ਰਹੀ ਹੈ ਤੇ ਲੋਕਾਂ ਦੇ ਬੱਚੇ ਚੱਕ ਰਹੀ ਸੀਗੀ, ਚੱਕ ਕੇ ਗੋਦੀ 'ਚ ਲੈ ਕੇ ਉਹਨੂੰ ਖਿਲਾ ਰਹੀ ਸੀਗੀ ਬੱਚਿਆਂ ਨੂੰ ਤੇ ਪੈਸਿਆਂ ਦੀ ਡਿਮਾਂਡ ਕਰ ਰਹੀ ਸੀ, ਉਹਨਾਂ ਤੋਂ ਵਧਾਈ ਮੰਗ ਰਹੀ ਸੀਗੀ। ਤੇ ਇਸ ਚੀਜ਼ ਨੂੰ ਲੋਕਾਂ ਨੇ ਦੇਖਿਆ ਤੇ ਲੋਕਾਂ ਨੇ ਉਹਨੂੰ ਫੜ ਲਿਆ, ਲੇਡੀਜ਼ ਨੇ, ਜੋ ਲੇਡੀਜ਼ ਸਟਾਫ ਸੀਗੀ ਸਾਰੀ। ਤੇ ਫਿਰ ਮੈਂ ਐਸਐਮਓ ਸਾਹਿਬ ਨੂੰ ਇਨਫੋਰਮ ਕਰਤਾ, ਨਾਲ ਦੇ ਨਾਲ ਸਰ ਆ ਗਏ, ਸਰ ਨੇ ਪੁਲਿਸ ਨੂੰ ਇਨਫੋਰਮ ਕਰਤਾ ਔਰ ਪੁਲਿਸ ਆਈ ਔਰ ਉਚਿਤ ਕਾਰਵਾਈ ਕਰਕੇ ਪੁਲਿਸ ਉਹਨੂੰ ਲੈ ਗਈ ਆਪਣੇ ਨਾਲ।
ਤੇਰਾ
ਮੇਰਾ ਨਾਮ ਰੋਹਿਤ ਹੈ ਸਰ।
ਕੀ ਵਾਕਿਆ ਹੋਇਆ ਸੀਗਾ?
ਸਰ, ਇਹ ਗੱਲ ਇਦਾਂ ਦੀ ਸੀ, ਇੱਕ ਅਣਪਛਾਤੀ ਔਰਤ ਆਈ ਜੀ ਔਰ ਇੱਕ ਦੇ ਬਾੜ ਇੱਕ ਦੇ ਬੈੱਡ ਤੇ ਜਾ ਕੇ ਜੀ ਬੱਚਿਆਂ ਦਾ ਜੀ ਕਿਸੇ ਨੂੰ ਪਾਣੀ ਪਿਆਉਂਦੀ ਸੀ, ਕਿਸੇ ਨੂੰ ਕੁਝ ਕਰਦੀ ਸੀ। ਮੇਰੇ ਲਈ ਵੀ ਆਈ ਜੀ ਬੈੱਡ ਤੇ ਜੀ, ਮੈਨੂੰ ਕਹਿੰਦੀ ਤੁਹਾਡੇ ਬੇਟਾ ਹੋਇਆ ਕਿ ਬੇਟੀ ਜੀ? ਮੈਂ ਕਿਹਾ ਜੀ ਮੇਰੇ ਬੇਟਾ ਹੋਇਆ ਜੀ। ਉਹ ਮੇਰੀ ਵਾਈਫ ਨੂੰ ਕਹਿੰਦੀ ਜੀ ਬੇਟਾ ਮੈਨੂੰ ਦੇ ਦਿਓ ਜੀ, ਕੈਬਨ ਚ ਮੰਗਾਇਆ ਜੀ ਅੰਦਰ। ਫਿਰ ਅਸੀਂ ਬੇਟਾ ਦੇਤਾ ਜੀ ਉਹਨਾਂ ਨੂੰ ਜੀ। ਬੇਟਾ ਦੇ ਕੇ 2 ਮਿੰਟ ਬਾਅਦ ਉਹਨਾਂ ਨੇ ਸਾਨੂੰ ਵਾਪਸ ਕਰਤਾ ਜੀ। ਕਹਿੰਦੇ ਅਸੀਂ ਪਹਿਲਾਂ ਹੋਰ ਬੈੱਡ ਤੇ ਜਾ ਆਈਏ ਜੀ, ਅੱਗੇ ਜਾ ਕੇ ਸਾਰੇ ਬੱਚਿਆਂ ਨੂੰ ਚੈੱਕ ਕਰ ਲਈ ਜੀ ਇੱਕ ਵਾਰ, ਫਿਰ ਕਰਾਂਗੇ ਜੀ ਅਸੀਂ, ਫਿਰ ਅੱਗੇ ਕੈਬਨ ਚ ਲੈ ਕੇ ਜਾਵਾਂਗੇ ਜੀ ਬੱਚੇ ਨੂੰ ਜੀ। ਫਿਰ ਸਾਨੂੰ ਕਹਿੰਦੀ ਜੀ ਮੇਰੇ ਨਾਲ, ਮੈਂ ਕਿਹਾ ਜੀ ਤੁਹਾਡੀ ਡਿਊਟੀ ਕਿੱਥੇ ਜੀ?
ਕਹਿੰਦੀ ਮੈਂ ਤੋਂ ਲੁਧਿਆਣੇ ਤੋਂ ਹਾਂ ਜੀ, ਕਦੇ ਕਹਿੰਦੀ ਸੀ ਜੰਮੂ ਤੋਂ ਹਾਂ ਜੀ ਮੈਂ ਜੀ। ਤੇ ਮੈਨੂੰ ਕਹਿੰਦੀ ਜੀ, ਮੈਂ ਕਿਹਾ ਜੀ ਤੁਹਾਡੀ ਪੋਸਟ ਕੀ ਹੈ ਜੀ? ਕਹਿੰਦੀ ਮੈਂ ਨਰਸ ਹਾਂ ਜੀ ਇੱਥੇ ਜੀ। ਕਦੇ ਕਹਿੰਦੀ ਮੈਂ ਡਾਕਟਰ ਹਾਂ ਜੀ, ਕਦੇ ਕਹਿੰਦੀ ਮੈਨੂੰ ਨਰਸ ਹਾਂ ਜੀ। ਮੈਂ ਕਿਹਾ ਠੀਕ ਹੈ ਜੀ।
4 ਘੰਟੇ ਡਿਊਟੀ ਗਿਆ ਉਹਨਾਂ ਨੇ ਵੀ ਸੰਡੇ ਨੂੰ, ਉਹ ਵੀ
ਕਹਿੰਦੀ 4 ਘੰਟੇ ਦੀ ਮੇਰੀ ਡਿਊਟੀ ਹੈ ਜੀ। ਉਹ ਵੀ ਸੰਡੇ ਨੂੰ ਉਹਨਾਂ ਦੀ ਕੋਈ ਡਿਊਟੀ ਨਹੀਂ ਹੁੰਦੀ ਉੱਥੇ, ਓਨਲੀ ਦੋ ਦੋ ਨਰਸਾਂ ਦੀ ਡਿਊਟੀ ਹੈ ਜੀ।
ਉਹਨਾਂ ਲਵੇ ਗਏ ਅਸੀਂ।
ਉਹਨਾਂ ਨੂੰ ਕਹਿੰਦੀ ਮੈਨੂੰ, ਮੈਂ ਕਿਹਾ, ਮੈਨੂੰ ਕਹਿੰਦੀ ਜੀ ਲੁਧਿਆਣੇ ਤੋਂ ਸਾਨੂੰ ਪੁਲਿਸ ਵਾਲੇ ਛੱਡ ਕੇ ਜਾਂਦੇ ਨੇ ਇੱਥੇ ਜੀ। ਫਿਰ ਇਹ ਸਾਡਾ ਬੱਚਾ ਇਹਨਾਂ ਨੇ ਫੇਰ ਆ ਕੇ ਚੱਕਿਆ ਜੀ। ਫਿਰ ਦੂਜੇ ਵਾਰਡ 'ਚ ਗਈ ਜੀ। ਫਿਰ ਇਹਨਾਂ ਦੀ ਬੇਟੀ ਇਹਨਾਂ ਨੂੰ ਪੁੱਛਿਆ ਜੀ ਜਾ ਕੇ ਜੀ। ਫਿਰ ਇਹਨਾਂ ਦੀ ਬੇਟੀ ਗਏ ਨੇ, ਇਹਨਾਂ ਦੀ ਬੇਟੀ ਲਵੇ ਗਏ ਜੀ ਉਹ।
ਮੇਰੀ ਬੇਟੀ ਲਵੇ ਵੀ ਗਏ ਨੇ, ਸਾਨੂੰ ਪੁੱਛਿਆ ਜੀ।
ਫਿਰ ਇਹਨਾਂ ਦੀ ਬੇਟੀ ਚੱਕੀ ਜੀ ਉਹਨਾਂ ਨੇ। ਬੇਟੀ ਚੱਕ ਕੇ ਜੀ ਉਹ ਜਦੋਂ ਬਾਹਰ ਜਾਣ ਜਾਣ ਲੱਗੀ ਜੀ ਬੇਟੀ ਚੱਕ ਕੇ, ਫਿਰ ਇਹਨਾਂ ਨੇ ਵੀਡੀਓ ਬਣਾਈ, ਵੀਡੀਓ ਬਣਾ ਕੇ ਨਰਸਾਂ ਨੂੰ ਦਿਖਾਈ। ਫਿਰ ਉਹ ਕਹਿੰਦੇ ਜੀ ਆਹ ਦੇਖੋ ਜੀ, ਆਹ ਕੌਣ ਹੈ ਜੀ ਤੀਜਾ ਬੰਦਾ, ਵੀ ਤੁਹਾਡੀ ਦੋ ਜਣੇ ਦੀ ਡਿਊਟੀ ਹੈ। ਉਹਨਾਂ ਨੇ ਦਿਖਾਇਆ ਜੀ ਫਿਰ ਇਹਨਾਂ ਨੂੰ ਵੀ ਅਸੀਂ ਦੋ ਜਣੇ ਆ ਜੀ, ਸਾਡੇ ਕੋਲ ਤੀਜਾ ਬੰਦਾ ਕੋਈ ਨਹੀਂ ਹੈਗਾ ਜੀ। ਫਿਰ ਅਸੀਂ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਫੜਿਆ ਜੀ ਰੰਗੇ ਹੱਥ, ਉਹਨਾਂ ਦੇ ਹੱਥ ਤੋਂ ਬੱਚੇ ਖੋਏ ਜੀ ਸਾਨੇ।
ਫਿਰ ਉਹਨਾਂ ਨੇ
ਇਹਦਾ ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਹਰਪਾਲ ਸਿੰਘ ਹੈ ਜੀ ਸਰ।
ਨਾਮ ਕੀ ਹੈ?
ਮੇਰਾ ਬੇਟੇ ਨੂੰ ਚੋਰੀ ਕਰ ਦੇਣ ਆਈ ਦੀ ਲੇਡੀਜ਼। ਅਸੀਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੌਣ ਹੋ? ਡਿਊਟੀ ਤੋਂ ਬਾਅਦ ਕਹਿੰਦੇ ਅਸੀਂ ਵੀ ਮੇਰੀ ਡਿਊਟੀ ਜੰਮੂ ਹੈ, ਵੀ 4 ਘੰਟੇ ਵਾਸਤੇ ਆਉਣੀ ਹੈ ਵੀ ਸੰਡੇ ਨੂੰ। ਅਸੀਂ ਨੇ ਫਿਰ ਪੁੱਛਿਆ ਵੀ ਉਹ 4 ਘੰਟੇ ਵਾਸਤੇ ਕੋਈ ਆਉਂਦੇ ਨਹੀਂ ਹੁੰਦਾ। ਫਿਰ ਮੈਂ ਨਰਸ ਲਵੇ ਗਿਆ, ਮੈਂ ਸਾਹਿਬ ਮੈਡਮ ਤੁਹਾਡੀ ਦੋ ਤੋਂ ਇਲਾਵਾ ਕਿਸੇ ਦੀ ਹੋਰ ਡਿਊਟੀ ਹੈਗੀ ਆ? ਕਹਿੰਦੇ ਨਾ ਜੀ। ਮੈਂ ਮੈਡਮ ਇੱਕ ਲੇਡੀ ਦੀ ਫਿਰਦੀ ਹੈ ਜੀ ਵਾਰਡ 'ਚ, ਉਹ ਹਰੇਕ ਬੈੱਡ ਤੇ ਜਾ ਕੇ ਪੁੱਛਦੇ ਵੀ ਤੁਹਾਡੇ ਲਈ ਬੱਚਾ ਕੀ ਹੈ ਮੈਂ ਬਾਅਦ 'ਚ ਦੇਖਿਆ, ਪੁੱਛਿਆ ਉਹਨਾਂ ਨੂੰ। ਮੈਂ ਦੂਜੀ ਵਾਰ 'ਚ ਆ ਕੇ ਮੁੰਡੇ ਲਵੇ ਗੱਲ ਕਰੀ ਪਹਿਲਾਂ, ਕਹਿੰਦਾ ਮੇਰਾ ਬੱਚਾ ਚੱਕੇ ਨਾ ਜੀ। ਫਿਰ ਮੈਂ ਮੈਡਮ ਨੂੰ ਕਿਹਾ, ਕਹਿੰਦੀ ਤੁਸੀਂ ਬੁਲਾਓ। ਫਿਰ ਦੂਆ ਮੁਲਾਜ਼ਮ ਬੁਲਾਏ ਜੀ, ਉਹਨਾਂ ਨੇ ਗੱਲਬਾਤ ਕਰੀ, ਫਿਰ ਮੁਲਾਜ਼ਮਾਂ ਨੇ ਉਹਦੇ ਹੱਥ ਲਗੇ ਫਿਰ ਥਾਣੇ।
ਕੱਲ੍ਹ ਸਾਨੂੰ ਹਸਪੀਟਲ ਦੇ ਵਿੱਚੋਂ ਫੋਨ ਵੀ ਆ ਗਿਆ ਸੀਗਾ ਤੇ ਜਿਹੜੀ ਔਰਤ ਹੈ ਬੱਚਾ ਵਾਰਡ ਦੇ ਵਿੱਚ ਚਲੀ ਗਈ ਸੀ। ਉੱਥੋਂ ਹਰਪਾਲ ਸਿੰਘ ਹੈ ਵਾਸੀ ਤਲੰਜੀ ਖੇੜਾ, ਤੇ ਉਹਨੂੰ ਚੈੱਕਅਪ ਕਰਨ ਦੇ ਬਹਾਨੇ ਨਾਲ ਉਹ ਬੱਚੀ ਨੂੰ ਉਹਨੇ ਉਠਾ ਲਿਆ ਸੀਗਾ। ਉਠਾਉਣ ਤੋਂ ਬਾਅਦ ਜਦੋਂ ਉਹਨੇ ਪਤਾ ਕੀਤਾ ਸਟਾਫ ਤੋਂ ਵੀ ਇਹ ਲੇਡੀਜ਼ ਕੌਣ ਹੈ, ਉਹ ਕਹਿੰਦੇ ਵੀ ਸਾਡੀ ਨਾ staff member ਹੈ, ਨਾ ਹੀ ਇਹ ਹਸਪੀਟਲ ਦੀ ਕੋਈ ਕਰਮਚਾਰੀ ਹੈ। ਤੇ ਉਹਨੂੰ ਸ਼ੱਕ ਹੋਇਆ, ਉਹ ਦੂਜੇ ਵਾਰਡ ਚਲੀ ਗਈ ਸੀ ਉਸ ਟਾਈਮ। ਦੂਸਰੀ ਵਾਰਡ ਦੇ ਵਿੱਚ ਜਦੋਂ ਗਿਆ, ਉੱਥੇ ਉਹਨੇ ਇੱਕ ਬੱਚਾ ਹੋਰ ਚੁੱਕਿਆ ਹੋਇਆ ਸੀ। ਉਸ ਨੇ ਫਿਰ ਜਦੋਂ ਸਵਾਲ ਕੀਤਾ ਤਾਂ ਉਹ ਕੋਈ ਤਸੱਲੀ ਬਖਸ਼ ਜਵਾਬ ਨਾ ਦੇ ਸਕੀ। ਫਿਰ ਉੱਥੋਂ ਫੜ ਕੇ ਸਾਡੇ ਕੋਲ ਲੈ ਆਏ ਸੀਗੇ। ਬੱਚੇ ਉਹਨਾਂ ਨੇ ਮੌਕੇ 'ਤੇ ਸੰਭਾਲ ਲਏ ਸੀਗੇ ਤੇ ਅਸੀਂ ਇਹਦੇ ਖਿਲਾਫ ਮੁਕੱਦਮਾ ਦਰਜ ਕਰਤਾ ਸੀਗਾ।